ਬਾਕੀ ਦੋਸਤੋ, ਤੁਹਾਨੂੰ ਆਪਾਂ ਮੰਡੀ ਦਾ ਗੇੜਾ ਦਵਾ ਦਿੰਨੇ ਆਗੇ ਵੀ ਜਿੰਨਾ ਵੀ ਮਾਲ ਆਇਆਗਾ ਦੇਖ ਸਕਦੇ ਹੋ ਤੁਸੀਂ। ਇੱਧਰ ਨੀਲੀ ਰਾਵੀ ਦੀ ਮੱਝ ਹੈਗੀ। ਇੱਧਰ ਢਾਬੇ ਵਾਲੇ ਦੇਖ ਸਕਦੇ ਹੋ ਤੁਸੀਂ, ਦੇਵ ਢਾਬੇ ਵਾਲੇ ਹੁੰਦੇ ਆ, ਹਰੇਕ ਮੰਡੀ ਤੇ ਹੁੰਦੇ ਆ ਇਹ। ਬਸ ਕੱਟੀਆਂ ਇੱਧਰ ਆ ਗਈਆਂ। ਕੱਟੀਆਂ ਬਹੁਤ ਜ਼ਿਆਦਾ ਹੁੰਦੀਆਂ ਗੀਆਂ, ਜਿੰਨੀਆਂ ਤੁਸੀਂ ਮਰਜ਼ੀ ਲਿਆ ਸਕਦੇ ਹੋਗੇ। ਇਹਨਾਂ ਦੇ ਵਿੱਚ ਕੱਟੇ ਵੀ ਬਹੁਤ ਆ, ਜ਼ਿਆਦਾਤਰ ਕੱਟੇ ਆ ਵੈਸੇ, ਤੇ ਕੱਟੀਆਂ ਵੀ ਬਹੁਤ ਹੁੰਦੀਆਂ ਗੀਆਂ। ਕੱਟੀਆਂ ਝੋਟੀਆਂ ਜਿਹਨੇ ਖਰੀਦਣੀਆਂ ਗੀਆਂ ਤਾਂ ਇੱਥੋਂ ਆ ਕੇ ਤੁਸੀਂ ਲੈ ਜਾ ਕਰੋ। ਤੋਕੜ ਗੱਭਣ ਮੱਝਾਂ ਵੀ ਹੁੰਦੀਆਂ ਗੀਆਂ ਤੇ ਤੋਕੜ ਮੱਝਾਂ ਵੀ ਹੁੰਦੀਆਂ, ਗੱਭਣ ਝੋਟੀਆਂ ਵੀ ਆ ਜਾਂਦੀਆਂ, ਛੋਟੀਆਂ ਪਾਲਕ ਕੱਟੀਆਂ ਵੀ ਹੁੰਦੀਆਂ ਗੀਆਂ। ਇਹ ਸਾਰੀਆਂ ਕਾਟੂ ਮਾਲ ਦੇ ਵਿੱਚ ਹੀ ਜਾਣੀਆਂ ਗੀਆਂ। ਇੱਥੋਂ ਖਰੀਦ ਕੇ ਲੈ ਜਾਇਆ ਕਰੋ, ਬਹੁਤ ਚੰਗੀਆਂ ਚੰਗੀਆਂ ਹੁੰਦੀਆਂ, ਜਿਹਨੇ ਘਰੇ ਰੱਖਣ ਲਈ ਲੈਣੀਆਂ। ਤੇ ਵਪਾਰੀ ਵੀ ਲੈ ਕੇ ਆਉਂਦੇ ਆ ਇੱਥੇ ਮਾਲ ਵੇਚਣ ਦੇ ਵਾਸਤੇ। ਤੇ ਘਾਟੂ ਮਾਲ ਦੀਆਂ ਵੀ ਹੁੰਦੀਆਂ ਗੀਆਂ, ਜਿਹੜੀਆਂ ਕਿ ਵੱਢਣ ਲਈ ਚਲੀਆਂ ਜਾਂਦੀਆਂ। ਇਹਨਾਂ ਨੇ ਇਹ ਤੋਂ ਬਾਅਦ ਵੱਢਣ ਲਈ ਚਲੀਆਂ ਜਾਣਾ, ਇੱਥੇ ਜਿਹੜੀਆਂ ਵਿਕ ਗਈਆਂ ਵਿਕ ਗਈਆਂ। ਇੱਧਰ ਤੁਸੀਂ ਦੇਖ ਸਕਦੇ ਹੋ, ਵਿੱਚ ਤਾਂ ਬਹੁਤ ਵਧੀਆ ਵਧੀਆ ਹੁੰਦੀਆਂ ਗੀਆਂ। ਆਹ ਇੱਕ ਝੋਟੀ ਬਹੁਤ ਵਧੀਆ ਖੜੀ ਹੈਗੀ, ਦੇਖੋ। ਜੇ ਇੱਥੋਂ ਤੁਸੀਂ ਇਹਨਾਂ ਨੂੰ ਖਰੀਦ ਲੈਂਦੇ ਹੋ ਤਾਂ ਇਹਨਾਂ ਦੀ ਵਿਚਾਰੀਆਂ ਦੀ ਜਾਨ ਬਚ ਜੇ। ਇਸ ਲਈ ਮੰਡੀ ਤੇ ਜ਼ਰੂਰ ਆਇਆ ਕਰੋ। ਇੱਧਰ ਲੋਡ ਹੋਈ ਜਾਂਦੀਆਂ ਗੀਆਂ। ਇਹਨਾਂ ਦੇ ਵਿੱਚ ਕੁਛ ਮੱਝਾਂ ਵਿੱਚ ਗੱਭਣ ਵੀ ਹੈਗੀਆਂ ਗੀਆਂ, ਸਾਰੇ ਤਰ੍ਹਾਂ ਦੀਆਂ ਹੁੰਦੀਆਂ, ਤੋਕੜ ਵੀ ਤੇ ਗੱਭਣ ਵੀ। ਤੇ ਗੇੜਾ ਮਾਰ ਲਿਆ ਕਰੋ, ਕਈ ਕੋਈ ਤੋਕੜ ਗੱਭਣ ਹੁੰਦੀ ਆ, ਉਹਨੇ ਵੀ ਫਾਇਦਾ ਹੀ ਕਰਨਾ ਹੁੰਦਾ ਗਾ, ਨਾਲੇ ਤਾਂ ਜਾਨ ਬਚ ਜਾਂਦੀ ਆ ਨਾ। ਗੇੜਾ ਮਾਰ ਲਿਆ ਕਰੋ। ਇੱਕ ਨੀਲੀ ਰਾਵੀ ਦੀ ਬਹੁਤ ਸੋਹਣੀ ਖੜੀ ਹੈਗੀ, ਬੈਠੀ ਆ ਉਹ ਸਾਹਮਣੇ, ਤੁਸੀਂ ਦੇਖ ਸਕਦੇ ਹੋ, ਨੀਲੀ ਰਾਵੀ ਦੀ ਬਹੁਤ ਵਧੀਆ। ਤੇ ਇਹਨਾਂ ਨੇ ਵੱਢਣ ਲਈ ਤੁਰ ਜਾਣਾ ਇਸ ਤੋਂ ਬਾਅਦ। ਬਸ ਜਿਹੜੀਆਂ ਇੱਥੇ ਕੋਈ ਵਿਕ ਗਈਆਂ ਲੈ ਗਿਆ ਠੀਕ ਆ, ਨਹੀਂ ਬਸ ਵੱਢੀਆਂ ਜਾਣੀਆਂ। ਆਖਰੀ ਦਿਨ ਆ ਇਹਨਾਂ ਦਾ।
ਬਾਕੀ ਇੱਧਰ ਲੋਡ ਹੋਈ ਜਾਂਦੀਆਂ ਗੀਆਂ। ਇਹ ਜਾਣੀਆਂ ਮੇਰੇ ਖਿਆਲ ਨਾਲ ਡੇਰਾ ਬੱਸੀ, ਜਿੱਥੇ ਕੱਟੀਆਂ ਜਾਂਦੀਆਂ ਗੀਆਂ। ਇੱਕ ਵਿਚਾਰੀ ਇੱਧਰ ਬੈਠੀ ਹੈਗੀ, ਥੱਲੇ ਖੁੱਲ੍ਹ ਹੋਈ ਆ। ਇਹ ਨਹੀਂ ਪਤਾ ਵਿਚਾਰੀ ਦੇ ਪੂਛ ਪਾਸ ਜੀ ਵੀ ਤੇ ਵੀ ਖੂਨ ਨਿਕਲੀ ਜਾਂਦਾ, ਇਹ ਨਹੀਂ ਪਤਾ ਵਿਚਾਰੀ ਦੀ ਕੋਈ ਲੱਤ ਬਾਂਹ ਹੀ ਟੁੱਟ ਗਈ ਹੋਵੇ ਜਿਹੜੀ ਐਂ ਬੈਠੀ ਹੈਗੀ। ਤੇ ਦੇਖਿਆ ਤਾਂ ਨਹੀਂ ਜਾਂਦਾ, ਪਰ ਮਜਬੂਰੀ ਆ ਨਾ, ਆਪਾਂ ਵੀ ਕੀ ਕਰ ਸਕਦੇ ਹਾਂ। ਤੇ ਬੇਨਤੀ ਇਹੀ ਆ ਵੀ ਨਾ ਵੇਚਿਆ ਕਰੋ, ਸਭ ਤੋਂ ਪਹਿਲਾਂ ਤਾਂ ਇਹੀ ਬੇਨਤੀ ਆ ਵੀ ਨਾ ਵੇਚਿਆ ਕਰੋ। ਰੱਖਣ ਵਾਲੇ ਬਹੁਤ ਆ, ਉਹਨਾਂ ਨੂੰ ਵੇਚ ਦਿਆ ਕਰੋ। ਕਿਸੇ ਦੀ ਮਜਬੂਰੀ ਹੁੰਦੀ ਆ, ਮੰਨ ਲੈਂਦੇ ਆ, ਪਰ ਹਰੇਕ ਦੀ ਮਜਬੂਰੀ ਤਾਂ ਨਹੀਂ ਹੁੰਦੀ। ਵੱਧ ਤੋਂ ਵੱਧ 5-7 ਹਜ਼ਾਰ ਵੱਧ ਦੇ ਦੇਣਗੇ ਇਹ ਤੁਹਾਨੂੰ, ਹੋਰ ਕਿੰਨਾ ਕੁ ਦੇ ਦਿੰਦੇ ਆ ਕਿਤੇ। 5-7 ਹਜ਼ਾਰ ਨਾਲ ਕਿਹੜਾ ਆਪਣੀ ਜ਼ਿੰਦਗੀ ਲੰਘ ਜਾਂਦੀ ਹੈਗੀ। ਤੇ ਤਰਸ ਕਰਿਆ ਕਰੋ ਪਸ਼ੂਆਂ 'ਤੇ, ਰੱਖਣ ਵਾਲਿਆਂ ਨੂੰ ਦੇ ਦਿਆ ਕਰੋ, ਵੇਚਿਆ ਨਾ ਕਰੋ। ਤੇ ਬਾਕੀ ਜਿਹੜੇ ਰੱਖਣ ਵਾਲੇ ਭਰਾ ਗੇ, ਉਹ ਸਾਰੀਆਂ ਮੰਡੀਆਂ 'ਤੇ ਕਾਟੂ ਮਾਲ ਹੁੰਦਾ ਗਾ, ਤੇ ਤੁਸੀਂ ਉੱਥੋਂ ਲੈ ਜਾਇਆ ਕਰੋ ਖਰੀਦ ਕੇ। ਹੋਰ ਵੀ ਆਪਾਂ ਆਸੇ ਪਾਸੋਂ ਲੈਣੀਆਂ ਹੀ ਹੁੰਦੀਆਂ, ਤੇ ਇਹਨਾਂ ਤੋਂ ਖਰੀਦ ਕੇ ਲੈ ਜਾਇਆ ਕਰੋ, ਨਾਲੇ ਇਹਨਾਂ ਦੀ ਜਾਨ ਬਚ ਜੇ, ਪੁੰਨ ਦਾ ਕੰਮ ਹੀ ਹੈਗਾ। ਇੱਧਰ ਵੀ ਕੁਛ ਮੱਝਾਂ ਹੈਗੀਆਂ, ਤੋਕੜ ਤੋਕੜ ਗੱਭਣ, ਵੱਡੇ ਝੋਟੇ ਵੀ ਹੁੰਦੇ ਹੈਗੇ, ਤੇ ਕੁਛ ਇੱਧਰ ਕਾਟੂ ਮਾਲ ਆ। ਕੱਟੀਆਂ ਵੀ ਹੁੰਦੀਆਂ ਇਹਨਾਂ ਦੇ ਵਿੱਚੋਂ, ਜ਼ਿਆਦਾਤਰ ਕੱਟੇ ਹੀ ਹੈਗੇ। ਇੱਕ ਇੱਧਰ ਝੋਟਾ ਖੜਾ ਹੈਗਾ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਭਰਾਵਾਂ ਤੱਕ ਪਹੁੰਚ ਸਕੇ, ਤਾਂ ਕਿ ਜਿਹੜਾ ਇਹ ਪਾਪ ਹੋ ਰਿਹਾ ਹੈਗਾ ਇਹ ਹੌਲੀ ਹੌਲੀ ਬੰਦ ਹੋ ਸਕੇ। ਤੇ ਬਾਕੀ ਇੱਥੋਂ ਖਰੀਦ ਕੇ ਤੁਸੀਂ ਜਾਨ ਬਚਾ ਸਕਦੇ ਹੋ ਇਹਨਾਂ ਦੀ, ਇਹ ਵੀ ਪੁੰਨ ਦਾ ਕੰਮ ਹੀ ਇੱਕ ਤਰ੍ਹਾਂ ਦਾ। ਤੇ ਆਪਾਂ ਤਾਂ ਹੀ ਵੀਡੀਓ ਪਾਉਂਦੇ ਆਂਗੇ, ਕੋਈ ਆਪਾਂ ਉਹਦੇ 'ਚੋਂ ਕੋਈ ਕਮਿਸ਼ਨ ਨਹੀਂ ਮਿਲਦਾ, ਕੁਛ ਹੋਰ ਨਹੀਂ ਹੈਗਾ ਗਾ। ਤੇਲ ਫੂਕ ਕੇ ਆਉਂਦੇ ਆ, ਇੱਥੇ ਆ ਕੇ ਵੀ ਮੱਥਾ ਮਾਰਦੇ ਆ, ਹਨਾ। ਤੇ ਵਿੱਚ ਇਸ ਤਰ੍ਹਾਂ ਵੀ ਹੁੰਦਾ, ਇਹ ਵੀਡੀਓ ਵੀ ਨਹੀਂ ਬਣਾਉਣ ਦਿੰਦੇ ਗੇ, ਤੇ ਆਪਾਂ ਫੇਰ ਵੀ ਕੋਸ਼ਿਸ਼ ਕਰੀਦੀ ਆ ਬਣਾਉਣ ਦੀ, ਇਹਨਾਂ ਦੀ ਜਾਨ ਬਚ।